ਮਾਤਰ ਦਸ ਰਪਏ ਦੇ ਵਿੱਚ ਪੰਜ ਸੌ ਵਾਲੀ moisturizer cream ਘਰੇ ਹੀ ਬਣਾ ਕੇ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰੀਕੇ ਨਾਲ ਬਣਾ ਕੇ। ਸਿਰਫ ਉਹਦੇ ਲਈ ਦਸ ਰਪਏ ਦੀ ਵੈਸਲੀਨ ਚਾਹੀਦੀ ਹੈ ਤੇ ਹੋਰ ਤਿੰਨ ਚੀਜ਼ਾਂ ਚਾਹੀਦੀਆਂ ਨੇ। ਉਹਦੇ ਵਿੱਚ ਮਿਕਸ ਕਰਕੇ ਤੁਸੀਂ ਘਰੇ ਹੀ ਜਿਹੜੀ ਆਪਾਂ ਹੁੰਦੀ ਹੈ ਨਾ ਸਨਸਕ੍ਰੀਮ ਸਰਦੀਆਂ ਵਾਲੀ, ਉਹ ਬਣਾ ਕੇ ਆਪਾਂ ਤੇ ਰੈਡੀ ਕਰ ਸਕਦੇ ਆ। ਤੇ ਇਹ ਮੋਇਸਚਰਾਈਜ਼ਰ ਜਿਹੜੀ ਕਰੀਮ ਹੁੰਦੀ ਹੈ, ਸਨਸਕ੍ਰੀਮ ਸੋਰੀ, ਗਰਮੀਆਂ ਲਈ ਹੁੰਦੀ ਹੈ, moisturizer cream ਜਾਣੀ ਕਿ ਸਰਦੀਆਂ ਲਈ ਜਿਹੜੀ ਬਣ ਕੇ ਰੈਡੀ ਹੋ ਜਾਂਦੀ ਹੈ। ਇਹਦੇ ਨਾਲ ਜਿਹੜੀ ਤੁਹਾਡੀ ਸਕਿਨ ਹੈ ਨਾ ਇੱਕਦਮ ਗਲੋ ਕਰੇਗੀ, ਸਕਿਨ ਦੇ ਰਿੰਕਲ ਠੀਕ ਹੋਣਗੇ, ਸਕਿਨ ਦੀਆਂ ਝੁਰੜੀਆਂ ਠੀਕ ਹੋਣਗੀਆਂ, ਸਕਿਨ ਤੇ ਕੋਈ ਵੀ ਕਿਸੇ ਵੀ ਪ੍ਰਕਾਰ ਦੇ ਦਾਗ ਧੱਬੇ ਨੇ, ਜੇ ਤੁਹਾਡੇ ਅਲਰਜੀ ਹੈ ਜਾਂ ਤੁਹਾਡੇ ਸਕਿਨ ਤੇ ਕਾਲਾਪਨ ਆ ਚੁੱਕਾ ਹੈ ਜਾਂ ਤੁਹਾਡੀ ਸਕਿਨ ਤੇ ਛਾਈਆਂ ਨੇ, ਪਿਗਮੈਂਟੇਸ਼ਨ ਨੇ, ਮੁਲਾਜ਼ਮਾਂ ਹੈ, ਸਾਰੀਆਂ ਚੀਜ਼ਾਂ ਨੂੰ ਇਹ ਠੀਕ ਕਰੇਗੀ। ਤੁਹਾਡੀ ਸਕਿਨ ਬਿਲਕੁਲ ਬੇਦਾਗ ਹੋ ਜਾਵੇਗੀ। ਮਾਤਰ ਦਸ ਰਪਏ ਦੇ ਵਿੱਚ ਰੈਡੀ ਹੋ ਜਾਂਦੀ ਹੈ ਤੇ ਸਾਰਾ ਪ੍ਰੋਸੈਸ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਸ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ। ਤੇ ਕੱਲ ਜਿਹੜੇ ਫਰਸਟ ਕਮੈਂਟ ਨੇ ਉਹ ਹੈਗੇ ਨੇ ਬਲਜੀਤ ਕੌਰ ਗੁਰਦਾਸਪੁਰ ਤੇ ਇੱਕ ਬਲਵਿੰਦਰ ਕੌਰ ਦੀ ਆਈਡੀ ਤੋਂ ਨੇ। Thank you ਜੀ, ਬਹੁਤ ਬਹੁਤ thank you. ਇਸੇ ਤਰ੍ਹਾਂ ਹੀ ਆਪਣੇ ਨਾਮ ਔਰ ਪਿੰਡ ਦਾ ਨਾਮ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਣਾ ਤਾਂ ਜੋ ਮੈਂ ਨੈਕਸਟ ਵੀਡੀਓ 'ਚ ਤੁਹਾਡੇ ਨਾਮ ਬੋਲਾਂ। ਬਹੁਤ ਬਹੁਤ thank you ਜੀ, ਚੈਨਲ ਨੂੰ ਜੁਆਇਨ ਕੀਤਾ ਤੁਸੀਂ ਤੇ ਇਸ ਤਰੀਕੇ ਦੇ ਵੀਡੀਓ ਦੇਖ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਚਲੋ ਜੀ, ਤੁਹਾਨੂੰ ਬਹੁਤ ਪਿਆਰੀ ਮੋਇਸਚਰਾਈਜ਼ਰ ਬਣਾ ਕੇ ਦੱਸਦੇ ਹਾਂ। ਚਲੋ ਜੀ, ਚੱਲਦੇ ਕਿਚਨ 'ਚ।
ਸਰਦੀ ਲਈ moisturizer cream ਬਣਾਉਣ ਲਈ ਤੁਹਾਨੂੰ ਕੀ ਚਾਹੀਦਾ? ਪਹਿਲਾਂ ਤੁਸੀਂ ਲੈਣਾ ਗਰਮ ਪਾਣੀ। ਕਿਸੇ ਵੀ ਬੋਲ 'ਚ, ਕਿਸੇ ਵੀ ਡੋਂਗੇ 'ਚ ਗਰਮ ਪਾਣੀ ਪਾ ਕੇ ਵਿੱਚ ਇੱਕ ਕਟੋਰੀ ਰੱਖ ਲੈਣੀ ਹੈ, ਜਾਣੀ ਕਿ ਕੌਲੀ, ਅਤੇ ਰੱਖ ਕੇ ਤੁਸੀਂ ਇੱਕ ਚਮਚਾ ਇਹਦੇ ਵਿੱਚ ਪਾਣੀ ਹੈ ਵੈਸਲੀਨ, ਕਿਉਂਕਿ ਆਪਾਂ ਇਹਨੂੰ ਪਘਰਾਉਣਾ ਹੈ ਅਤੇ ਅਗਰ ਡਾਇਰੈਕਟ ਪਘਰਾਵਾਂਗੇ ਤਾਂ ਕੌਲੀ ਵੀ ਸੜੂਗੀ ਅਤੇ ਵੈਸਲੀਨ ਜਿਹੜੀ ਹੈ ਨਾ ਇੱਕਦਮ ਧੂੰਆਂ ਮਾਰ ਜੇਗੀ। ਅਤੇ ਇਸ ਤਰੀਕੇ ਨਾਲ ਅਗਰ ਤੁਸੀਂ ਗਰਮ ਪਾਣੀ ਦੇ ਵਿੱਚ ਕੌਲੀ ਰੱਖੋਗੇ ਤਾਂ ਬਿਲਕੁਲ ਪਿਘਲ ਜੇਗੀ। ਅਤੇ ਆਪਣੇ ਹਿਸਾਬ ਨਾਲ ਜਿੰਨੀ ਕੁ ਤੁਸੀਂ ਲੈ ਸਕਦੇ ਹੋ, ਜਿੰਨੀ ਕੁ ਤੁਸੀਂ ਬਣਾਉਣਾ ਚਾਹੁੰਦੇ ਹੋ। ਵੈਸੇ ਤੁਸੀਂ ਪੰਜ ਤੋਂ ਛੇ ਦਿਨ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਅਤੇ ਇਹਦੇ ਵਿੱਚ ਪਾਉਣਾ ਹੈ ਕੱਚਾ ਦੁੱਧ। ਅੱਧਾ ਚਮਚ ਮੈਂ ਇੱਥੇ ਵੈਸਲੀਨ ਲਈ ਹੈ ਅਤੇ ਇੱਕ ਚਮਚ ਮੈਂ ਇਹਦੇ ਵਿੱਚ ਪਾਇਆ ਕੱਚਾ ਦੁੱਧ ਔਰ ਅੱਧਾ ਚਮਚ ਪਾਉਣਾ ਤੁਸੀਂ ਨਾਰੀਅਲ ਦਾ ਤੇਲ। ਇਹਦੇ ਵਿੱਚ ਤੁਸੀਂ ਬਦਾਮ ਰੋਗਨ ਵੀ ਪਾ ਸਕਦੇ ਹੋ, ਬਦਾਮਾਂ ਦਾ ਤੇਲ ਵੀ ਪਾ ਸਕਦੇ ਹੋ ਅਤੇ ਜਿਹੜਾ ਓਲੀਵ ਆਇਲ ਹੁੰਦਾ ਉਹ ਵੀ ਤੁਸੀਂ ਲੈ ਸਕਦੇ ਹੋ। ਅਤੇ ਫਿਰ ਤੁਸੀਂ ਇਹਦੇ ਵਿੱਚ ਪਾਣੀ ਇੱਕ ਚਮਚਾ aloe vera gel. Aloe vera gel ਯਾਦ ਰਵੇ, ਤੁਸੀਂ ਮਾਰਕੀਟ ਵਾਲੀ ਹੀ ਪਾਣੀ, ਘਰ ਵਾਲੀ ਨਹੀਂ ਪਾਣੀ, ਕਿਉਂਕਿ ਉਹਦੇ ਨਾਲ ਕਰੀਮ ਨਹੀਂ ਬਣੂਗੀ, ਉਹ ਪਾਣੀ ਛੱਡ ਜਾਂਦੀ ਹੈ ਅਤੇ ਉਹ ਫਿਰ ਉੱਦਾਂ ਦੀ ਕਰੀਮ ਨਹੀਂ ਬਣਦੀ ਜਿੱਦਾਂ ਦੀ ਆਪਾਂ ਨੂੰ ਚਾਹੀਦੀ ਹੈ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ, ਜਿੰਨੀ ਦੇਰ ਇਹ ਪਿਘਲ ਨਹੀਂ ਜਾਂਦੀ ਉਨੀ ਦੇਰ ਤੁਸੀਂ ਮਿਕਸ ਕਰਨਾ। ਉਸ ਤੋਂ ਬਾਅਦ ਤੁਸੀਂ ਪਾਣੀ 'ਚ ਕਟੋਰੀ ਮੈਂ ਕੱਢ ਲਈ ਹੈ ਬਾਹਰ ਅਤੇ ਇਹਦੇ ਵਿੱਚ ਪਾਣੇ ਤੁਸੀਂ ਦੋ ਚਾਰ ਬੂੰਦਾਂ ਨਿੰਬੂ ਦੇ ਰਸ ਦੀਆਂ। ਯਾਦ ਰਵੇ, ਸਾਰਾ ਨਹੀਂ ਨਿਚੋੜਨਾ ਹੈਗਾ, ਸਿਰਫ ਦੋ ਚਾਰ ਹੀ ਬੂੰਦਾਂ ਇਹਦੇ ਵਿੱਚ ਨਿੰਬੂ ਦੀਆਂ ਪਾਣੀਆਂ ਨੇ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲੈਣਾ। ਜਿੰਨੀਆਂ ਵੀ ਇਹ ਚੀਜ਼ਾਂ ਤੁਹਾਨੂੰ ਦੱਸਦੀਆਂ ਨੇ, ਤੁਹਾਡਾ ਰੰਗ ਇਹਦੇ ਨਾਲ ਗੋਰਾ ਹੋਵੇਗਾ। ਅਗਰ ਤੁਹਾਡੇ ਟੈਨਿੰਗ ਦੀ ਪ੍ਰੋਬਲਮ ਹੈ, ਸਾਰੀ ਟੈਨਿੰਗ ਰਿਮੂਵ ਹੋ ਜਾਏਗੀ। ਝੁਰੜੀਆਂ ਖਾਸ ਕਰਕੇ ਜਿਨ੍ਹਾਂ ਦੇ ਨੇ, ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਇੱਕਦਮ ਜਿਹੜੀ ਰੁੱਖੀ ਸੁੱਖੀ ਸਕਿਨ ਹੈ ਉਹ ਜਿਹੜੀ ਇੱਕਦਮ ਗਲੋਇੰਗ ਸਕਿਨ ਹੋ ਜਾਣੀ ਹੈ। ਰਾਤ ਨੂੰ ਤੁਸੀਂ ਸੌਣ ਲੱਗੇ ਜਦੋਂ ਵੀ ਤੁਸੀਂ ਆਪਣੇ ਚਿਹਰੇ ਨੂੰ ਵਾਸ਼ ਕਰਦੇ ਹੋ, ਅਗਰ ਤੁਹਾਡੇ ਮੇਕਅਪ ਲੱਗੇ ਤਾਂ ਮੇਕਅਪ ਉਤਾਰ ਕੇ ਇਸ ਕਰੀਮ ਦਾ ਇਸਤੇਮਾਲ ਕਰਨਾ। ਰਾਤ ਨੂੰ ਲਗਾ ਲਓ ਅਤੇ ਸਵੇਰੇ ਉੱਠ ਕੇ ਤੁਸੀਂ ਜਦੋਂ ਆਪਣੇ ਫੇਸ ਨੂੰ ਕਰੋਗੇ ਵਾਸ਼।
ਹਾਂਜੀ, ਤੁਸੀਂ ਦੇਖਿਆ ਕਿੰਨੇ ਸੌਖੇ ਤਰੀਕੇ ਨਾਲ ਇਹ moisturizer cream ਜਿਹੜੀ ਬਣ ਕੇ ਰੈਡੀ ਹੋ ਜਾਂਦੀ ਹੈ, ਖਾਸ ਸਰਦੀਆਂ ਲਈ। ਇਹ ਕਰੀਮ ਤੁਹਾਡੀ ਸਕਿਨ ਦੀ ਜਿਹੜੀ ਡੈਡਨੈਸ ਹੋਈ ਪਈ ਨਾ, ਡੈਡ ਹੋ ਗਈ ਸਕਿਨ, ਸਕਿਨ ਤੇ ਖੁਸ਼ਕੀ ਆਂਦੀ ਹੈ, ਸਕਿਨ ਤੇ ਰਿੰਕਲ ਆਣੇ ਸ਼ੁਰੂ ਹੋ ਗਏ ਨੇ, ਸਕਿਨ ਤੇ ਰੁੱਖਾਪਨ ਹੈ, ਸਕਿਨ ਤੇ ਗਲੋ ਨਹੀਂ ਹੈਗਾ, ਸਕਿਨ ਜਿਹੜੀ ਇੱਕਦਮ ਕਾਲੀ ਪੈ ਚੁੱਕੀ ਹੈ, ਇਹ ਉਹਨੂੰ ਠੀਕ ਕਰੇਗੀ। ਰਾਤ ਨੂੰ ਤੁਸੀਂ ਸੌਣ ਟਾਈਮ ਇਸ ਕਰੀਮ ਨੂੰ ਲਗਾ ਲੈਣਾ ਹੈ। ਬਹੁਤ ਹੀ ਵਧੀਆ ਕਰੀਮ ਹੈ, ਬਹੁਤ ਹੀ ਪਿਆਰੀ ਤੇ ਬਹੁਤ ਹੀ ਇੱਕ ਯੂਨੀਕ ਜਿਹੀ ਕਰੀਮ ਬਣ ਕੇ ਇਹ ਰੈਡੀ ਹੋ ਜਾਂਦੀ ਹੈ। ਇਸ ਤਰੀਕੇ ਨਾਲ ਤੁਸੀਂ ਪੰਜ ਦਿਨ ਲਈ ਇਹਨੂੰ ਰੱਖ ਸਕਦੇ ਹੋ ਬਣਾ ਕੇ, ਕਿਉਂਕਿ ਆਪਾਂ ਇਹਦੇ ਵਿੱਚ ਕੱਚਾ ਦੁੱਧ ਪਾਇਆ, ਵੈਸੇ ਤਾਂ ਖਰਾਬ ਨਹੀਂ ਹੁੰਦਾ। ਪੰਜ ਤੋਂ ਛੇ ਦਿਨ ਯਾਨੀ ਕਿ ਹਫਤਾ ਇਹ ਕਰੀਮ ਜਿਹੜੀ ਤੁਹਾਡੀ ਨਿਕਲ ਜੇਗੀ। ਤੁਸੀਂ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਜਦੋਂ ਵੀ ਤੁਸੀਂ ਆਪਣੀ ਸਕਿਨ ਤੇ ਲਗਾਣੀ ਹੈ ਤੇ ਆਪਣੇ ਇੱਕ ਇਸ ਤਰੀਕੇ ਨਾਲ ਡੋਟ ਡੋਟ ਕਰਕੇ ਆਪਣੀ ਸਕਿਨ ਤੇ ਰਾਤ ਨੂੰ ਲਗਾ ਲੈਣੀ ਹੈ। ਲਗਾਉਣ ਤੋਂ ਬਾਅਦ ਤੁਸੀਂ ਦਸ ਮਿੰਟ ਮਸਾਜ ਕਰਨੀ ਹੈ। ਜਿਹੜੀਆਂ ਚੀਜ਼ਾਂ ਆਪਾਂ ਇਹਦੇ ਅੰਦਰ ਪਾਈਆਂ ਨੇ, ਨਾਰੀਅਲ ਦਾ ਤੇਲ ਪਾਇਆ, ਤੁਸੀਂ ਬਦਾਮ ਰੋਗਨ ਵੀ ਪਾ ਸਕਦੇ ਹੋ ਇਹਦੇ ਵਿੱਚ, ਔਰ ਜਿਹੜਾ ਨਿੰਬੂ ਪਾਇਆ, ਨਿੰਬੂ ਜਿਹੜਾ ਤੁਹਾਡੀ ਸਕਿਨ ਨੂੰ ਨਾ ਫੇਅਰ ਕਰੇਗਾ, ਗੋਰਾ ਕਰੇਗਾ। ਜਿਹੜੀ ਛਾਈਆਂ ਹੋਣਗੀਆਂ ਨਾ ਨਿੰਬੂ ਨਾਲ ਫਟਣ ਲੱਗ ਜਾਣਗੀਆਂ। ਜਦੋਂ ਦੁੱਧ ਔਰ ਨਿੰਬੂ ਜਿਹੜਾ ਮਿਕਸ ਕਰਕੇ ਆਪਾਂ ਜਿੱਦਾਂ ਦੁੱਧ ਫਟਦਾ ਏ, ਉਸ ਤਰੀਕੇ ਨਾਲ ਜਦੋਂ ਦੁੱਧ ਵਿੱਚ ਨਿੰਬੂ ਮਿਕਸ ਹੋ ਜਾਂਦਾ ਹੈ ਤੇ ਜਿਹੜੀਆਂ ਛਾਈਆਂ ਨੇ ਨਾ ਉਹ ਫਟਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਜਿਹੜੀ ਵੈਸਲੀਨ ਹੁੰਦੀ ਹੈ ਸਾਡੀ ਸਕਿਨ ਨੂੰ ਇੱਕਦਮ ਸੌਫਟ ਤੇ ਇੱਕਦਮ ਮੁਲਾਇਮ ਬਣਾ ਦਿੰਦੀ ਹੈ। ਹੱਥਾਂ ਤੇ, ਸਾਰੇ ਸਰੀਰ ਤੇ ਤੁਸੀਂ ਜਿੱਦਾਂ ਮਰਜ਼ੀ ਆਪਣੇ ਨਹਾਉਣ ਤੋਂ ਬਾਅਦ ਵੀ ਲਗਾ ਸਕਦੇ ਹੋ, ਆਪਣੇ ਹੱਥਾਂ ਤੇ, ਬਾਹਾਂ ਤੇ ਇਸ moisturizer cream ਨੂੰ ਲਗਾ ਸਕਦੇ ਹੋ। ਪੰਜ ਪੰਜ ਸੌ ਵਾਲੀਆਂ ਜਿਹੜੀਆਂ ਇਹਨਾਂ ਦੀਆਂ ਮਹਿੰਗੀਆਂ moisturizer ਕਰੀਮਾਂ ਆਉਂਦੀਆਂ ਨੇ, ਉਹ ਇਹਦੇ ਅੱਗੇ ਫੇਲ ਨੇ। ਬਹੁਤ ਹੀ ਇਹ ਵਧੀਆ ਕਰੀਮ ਹੈ। ਰਾਤ ਨੂੰ ਜੇਕਰ ਤੁਸੀਂ ਲਗਾ ਕੇ ਸੌਂ ਜਾਂਦੇ ਹੋ ਨਾ, ਜਦੋਂ ਤੁਸੀਂ ਸਵੇਰੇ ਨਹਾਓਗੇ, ਆਪਣੇ ਫੇਸ ਨੂੰ ਵਾਸ਼ ਕਰੋਗੇ ਤੇ ਆਪਣਾ ਮੂੰਹ ਮੱਥਾ ਧੋਵੋਗੇ ਕਿਸੇ ਵੀ ਸਾਬਣ ਨਾਲ ਜਾਂ ਕਿਸੇ ਵੀ ਤੁਸੀਂ ਜੋ ਵੀ ਤੁਸੀਂ ਇਸਤੇਮਾਲ ਕਰਦੇ ਆਪਣੇ ਫੇਸ ਤੇ, ਜਿਹੜਾ ਵੀ ਤੁਸੀਂ ਫੇਸ ਵਾਸ਼ ਇਸਤੇਮਾਲ ਕਰਦੇ, ਉਹਦੇ ਨਾਲ ਜੇ ਤੁਸੀਂ ਫੇਸ ਨੂੰ ਵਾਸ਼ ਕਰੋਗੇ, ਫੇਸ ਤੇ ਇੱਕ ਗਲੋ ਆਵੇਗਾ, ਖੁਸ਼ਕੀ ਜਿਹੜੀ ਬਿਲਕੁਲ ਨਹੀਂ ਰਵੇਗੀ ਔਰ ਸਕਿਨ ਤੇ ਇੱਕ ਲਾਈਟ ਲਾਈਟ ਜਿਹਾ ਨੂਰ ਆ ਜਾਵੇਗਾ, ਬਹੁਤ ਹੀ ਚਮਕੀਲੀ ਸਕਿਨ ਹੋ ਜਾਂਦੀ ਹੈ। ਛਾਈਆਂ ਜਿਹੜੀਆਂ ਤੁਹਾਡੀਆਂ, ਅਗਰ ਜਿਨ੍ਹਾਂ ਦੇ ਇੱਥੇ ਪੈਚ ਜੇ ਬਣੇ ਹੋਏ ਨੇ ਨਾ, ਬਟਰਫਲਾਈ ਬਣ ਜਾਂਦੇ ਨੇ, ਇੱਥੇ ਪੈਚ ਬਣ ਜਾਂਦੇ ਨੇ ਛਾਈਆਂ ਦੇ, ਹੌਲੀ ਹੌਲੀ ਜਦੋਂ ਇਹ ਕਰੀਮ ਜਿਹੜੀ ਜਦੋਂ ਤੁਸੀਂ ਲਗਾਉਣਾ ਸ਼ੁਰੂ ਕਰ ਦੋਗੇ ਨਾ, ਹਫਤੇ ਵਿੱਚ ਦੇਖਿਓ ਰਿਜ਼ਲਟ, ਹਫਤੇ ਬਾਅਦ ਨਾ ਤੁਹਾਡੀਆਂ ਛਾਈਆਂ ਫਟਣ ਲੱਗ ਜਾਣਗੀਆਂ, ਤੁਹਾਨੂੰ ਕਿਤੋਂ ਚਿੱਟੀਆਂ ਕਿਤੋਂ ਕਾਲੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਣੇ। ਹੌਲੀ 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 ਤੁਸੀਂ ਡਰਨਾ ਨਹੀਂ ਹੈਗਾ ਵੀ ਸ਼ਾਇਦ ਸਾਡੇ ਧੱਬੇ ਪੈ ਗਏ, ਉਹ ਧੱਬੇ ਨਹੀਂ ਹੋਣੇ, ਹੌਲੀ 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 ਉਹ ਕਰਕੇ ਗਾਇਬ ਹੋਣੀ ਸ਼ੁਰੂ ਹੋ ਜਾਣੀ ਹੈ ਤੇ ਛਾਈਆਂ ਤੁਹਾਡੀਆਂ ਪਟੀਣ ਲੱਗ ਜਾਣੀਆਂ ਨੇ। ਜਿਹੜੀ ਉੱਪਰ ਕਾਲੀ ਚਮੜੀ ਬਣ ਜਾਂਦੀ ਹੈ ਨਾ ਛਾਈਆਂ ਦੀ, ਉਹ ਜਿਹੜੀ ਪਟੀਣ ਲੱਗ ਜਾਣੀ ਹੈ। ਤੇ ਜਿਨ੍ਹਾਂ ਭੈਣਾਂ ਦੇ ਰਿੰਕਲ ਨੇ, ਜਿਨ੍ਹਾਂ ਭੈਣਾਂ ਦੇ ਨਾ ਝੁਰੜੀਆਂ ਆ ਗਈਆਂ ਨੇ, ਜਦੋਂ ਤੁਸੀਂ ਮਸਾਜ ਕਰੋਗੇ ਇਹਦੇ ਨਾਲ ਤੇ ਤੁਹਾਡੀਆਂ ਝੁਰੜੀਆਂ ਵੀ ਠੀਕ ਹੋਣਗੀਆਂ ਔਰ ਸਕਿਨ ਦੇ ਅੰਦਰ ਇੱਕ ਟਾਈਟਪਨ ਆਵੇਗਾ। ਠੀਕ ਹੈ ਜੀ, ਬਹੁਤ ਪਿਆਰੀ ਹੈ। ਤੇ ਇੱਕ ਤੁਸੀਂ ਸਵੇਰੇ ਉੱਠ ਕੇ ਕੀ ਕਰਿਆ ਕਰੋ, ਜਿਵੇਂ ਹੁਣ ਸਰਦੀ ਹੈ, ਸਰਦੀ ਦੇ ਵਿੱਚ ਇੱਕ ਗਲਾਸ ਗੁਨਗੁਨਾ ਪਾਣੀ ਕਰਕੇ ਚੁਟਕੀ ਹਲਦੀ ਪਾ ਕੇ ਅੱਧਾ ਕੁ ਚਮਚਾ ਦੇਸੀ ਘਿਓ ਦਾ ਪਾ ਕੇ ਪੀਣਾ ਸ਼ੁਰੂ ਕਰ ਦਵੋ। ਮੈਂ ਕਹਿੰਦੀ ਤੁਸੀਂ ਦੇਖਿਓ, ਇੱਕੀ ਦਿਨ ਤੁਸੀਂ ਇਹ ਪ੍ਰੋਸੈਸ ਕਰਕੇ ਦੇਖਿਓ, ਤੁਹਾਡੀ ਸਕਿਨ ਇੱਕਦਮ ਚਮਕ ਜਾਏਗੀ, ਇੱਕਦਮ ਗਲੋ ਆ ਜਾਵੇਗਾ, ਸਕਿਨ ਜਵਾਨ ਲੱਗਣ ਲੱਗ ਜਾਏਗੀ। ਜਿਹੜੀਆਂ ਭੈਣਾਂ ਮੇਰੀਆਂ ਨਾ ਛੋਟੀ ਏਜ ਵਿੱਚ ਜਿਨ੍ਹਾਂ ਦੇ ਬੁਢਾਪਾ ਢਿਲਕਣ ਲੱਗ ਗਿਆ, ਜਿਨ੍ਹਾਂ ਦੇ ਬੁਢਾਪਾ ਨਜ਼ਰ ਆਉਣ ਲੱਗ ਗਿਆ, ਜਦੋਂ ਤੁਸੀਂ ਆਹ ਚੀਜ਼ ਦਾ ਪ੍ਰੋਸੈਸ ਕਰਨ ਲੱਗ ਗਏ ਨਾ, ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਇੱਕਦਮ ਗਲੋ ਹੋ ਜਾਏਗੀ ਤੇ ਸਕਿਨ ਜਿਹੜੀ ਬਹੁਤ ਹੀ ਪਿਆਰਾ ਜਿਹਾ ਇੱਕ ਸਕਿਨ ਦੀ ਟੋਨ ਹੀ ਬਦਲ ਜਾਵੇਗੀ, ਸਕਿਨ ਵਿੱਚ ਜਾਨ ਆ ਜਾਵੇਗੀ, ਬਹੁਤ ਹੀ ਪਿਆਰੀ ਸਕਿਨ ਹੋਣੀ ਸ਼ੁਰੂ ਹੋ ਜਾਣੀ ਹੈ। ਸਵੇਰੇ ਉੱਠ ਕੇ ਗੁਨਗੁਨਾ ਪਾਣੀ ਕਰਕੇ ਅੱਧਾ ਚਮਚ ਦੇਸੀ ਘਿਓ, ਚੁਟਕੀ ਹਲਦੀ ਪਾਣੀ, ਠੀਕ ਹੈ, ਡੇਲੀ ਪੀਣਾ ਤੁਸੀਂ। ਅਗਰ ਕੱਚੀ ਹਲਦੀ ਹੈਗੀ ਤਾਂ ਉਹ ਵੀ ਬਹੁਤ ਵਧੀਆ, ਪਾਣੀ 'ਚ ਉਬਾਲ ਲਓ। ਗਰਮ ਪਾਣੀ ਜਦੋਂ ਤੁਸੀਂ ਕਰੋਗੇ ਥੋੜ੍ਹੀ ਕੱਚੀ ਹਲਦੀ ਪਾ ਕੇ ਤੇ ਫਿਰ ਤੁਸੀਂ ਅੱਧਾ ਚਮਚਾ ਦੇਸੀ ਘਿਓ ਦਾ ਡੇਲੀ ਪੀਣਾ ਸ਼ੁਰੂ ਕਰ ਦਿਓ। ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਜਿਹੜੀ ਇੰਨੀ ਨਿਖਰ ਜਾਏਗੀ ਨਾ, ਤੁਸੀਂ ਹੈਰਾਨ ਹੋ ਜਾਵੋਗੇ ਕਿ ਇੰਨਾ ਪਿਆਰਾ ਗਲੋ ਇਸ ਕਰੀਮ ਦੇ ਨਾਲ ਕਦੇ ਸੋਚਿਆ ਵੀ ਨਹੀਂ ਸੀ। ਮਹਿੰਗੇ ਮਹਿੰਗੇ ਕਰੀਮਾਂ ਨੂੰ ਮਾਤ ਦਿੰਦੀ ਹੈ। ਦਸ ਰੁਪਏ ਦੀ ਵੈਸਲੀਨ, ਘਰੇ ਜਿਹੜੀਆਂ ਚੀਜ਼ਾਂ ਆਪਣੇ ਨੋਰਮਲ ਪਈਆਂ ਹੁੰਦੀਆਂ ਨੇ, ਤੁਸੀਂ ਇੱਦਾਂ ਵਰਤ ਸਕਦੇ ਹੋ ਆਪਣੀ ਸਕਿਨ ਤੇ ਔਰ ਸਕਿਨ ਨੂੰ ਗਲੋਇੰਗ ਬਣਾ ਸਕਦੇ ਹੋ। ਬਹੁਤ ਹੀ ਪਿਆਰੀ ਇਹ moisturizer cream ਬਣ ਕੇ ਰੈਡੀ ਹੋ ਜਾਂਦੀ ਹੈ। ਪਿਸਤਾ ਕਲਰ ਦੀ ਬਣ ਕੇ ਰੈਡੀ ਹੋ ਗਈ, ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਤੇ ਜਿੱਦਾਂ ਮਰਜ਼ੀ ਤੁਸੀਂ ਆਪਣੇ ਫੇਸ ਤੇ, ਬਾਹਾਂ ਤੇ ਜਿੱਦਾਂ ਮਰਜ਼ੀ ਅਪਲਾਈ ਕਰ ਲਓ, ਬੱਚਿਆਂ ਦੇ ਵੀ ਤੁਸੀਂ ਕਰ ਸਕਦੇ ਹੋ। ਆ ਦੇਖੋ ਬਹੁਤ ਹੀ ਪਿਆਰਾ ਗਲੋ ਆਉਂਦਾ। ਨਿੰਬੂ ਧਿਆਨ ਰਵੇ ਸਿਰਫ ਦੋ ਬੂੰਦਾਂ, ਹੁਣ ਜ਼ਿਆਦਾ ਨਿੰਬੂ ਨਹੀਂ ਪਾਉਣਾ। ਜੇ ਮੰਨ ਲਓ ਇੱਕ ਇੱਕ ਚਮਚਾ ਆਪਾਂ ਸਾਰੇ ਸਮਾਨ ਦਾ ਲਿਆ ਹੈ ਨਾ, ਤੇ ਸਿਰਫ ਦੋ ਬੂੰਦਾਂ ਨਿੰਬੂ ਦੀਆਂ, ਜ਼ਿਆਦਾ ਨਹੀਂ, ਸਿਰਫ ਦੋ ਬੂੰਦਾਂ, ਦੋ ਬੂੰਦਾਂ ਹੀ ਕਾਫੀ ਨੇ ਤੁਹਾਡੀ ਸਕਿਨ ਨੂੰ ਗੋਰਾ ਕਰਨ ਲਈ। ਤੇ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਨੂੰ ਯੂਜਫੁਲ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਤੁਹਾਨੂੰ ਫਾਇਦੇਮੰਦ ਲੱਗੀ ਹੋਵੇ, ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਕਮੈਂਟ ਸੋਹਣਾ ਜਿਹਾ ਜ਼ਰੂਰ ਕਰ ਦੇਣਾ, ਕਿਉਂਕਿ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਤਾਂ ਹੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ। ਤੇ ਮੇਰੀਆਂ ਭੈਣਾਂ ਆਪਣਾ ਨਾਮ ਜ਼ਰੂਰ ਲਿਖਣਾ ਤੇ ਆਪਣੇ ਸ਼ਹਿਰ ਦਾ, ਪਿੰਡ ਦਾ, ਜਿੱਥੇ ਵੀ ਤੁਸੀਂ ਰਹਿੰਦੇ ਹੋ ਜਗ੍ਹਾ ਦਾ ਨਾਮ ਲਿਖਣਾ, ਤਾਂ ਜੋ ਮੈਨੂੰ ਪਤਾ ਲੱਗੇ ਕਿ ਮੇਰੀਆਂ ਭੈਣਾਂ ਮੈਨੂੰ ਕਿੱਥੋਂ ਕਿੱਥੋਂ ਦੇਖ ਰਹੀਆਂ ਨੇ, ਕਿੱਥੇ ਕਿੱਥੇ ਮੇਰੀ ਵੀਡੀਓ ਜਾ ਰਹੀ ਹੈ, ਤੇ ਮੈਂ ਤੁਹਾਡੇ ਨਾਮ ਜਿਹੜੇ ਨੇ ਬੋਲਾਂ, ਠੀਕ ਹੈ। ਨੈਕਸਟ ਜਿਹੜੀ ਵੀਡੀਓ ਦੇ ਵਿੱਚ ਮੈਂ ਨਾਮ ਬੋਲਾਂਗੀ, ਜਿਹੜੀਆਂ ਮੇਰੀਆਂ ਭੈਣਾਂ ਨੇ ਪਹਿਲਾਂ ਕਮੈਂਟ ਕੀਤਾ ਉਹ ਆਪਣਾ ਨਾਮ ਜ਼ਰੂਰ ਲਿਖਣਾ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਫਿਰ ਮਿਲਦੇ ਹਾਂ, ਚੈਨਲ ਦੇ ਨਾਲ ਇਸ ਤਰੀਕੇ ਨਾਲ ਹੀ ਬਣੇ ਰਹੋ ਤੇ ਸੋਹਣਾ ਸੋਹਣਾ ਟਿਪਸ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੁਹਾਡੀ ਸਕਿਨ ਨੂੰ ਇੱਕ ਗਲੋਇੰਗ ਤੇ ਇੱਕ ਬੇਦਾਗ ਤੇ ਨਿਖਰੀ ਸਕਿਨ ਜਿਹੜੀ ਤੁਹਾਡੀ ਉਹ ਕਰਨੀ ਆਪਾਂ ਸ਼ੁਰੂ ਕਰ ਦੇਣੀ ਹੈ, ਜਿਹੜੀਆਂ ਮੇਰੀਆਂ ਭੈਣਾਂ ਪਰੇਸ਼ਾਨ ਨੇ ਛਾਈਆਂ ਤੋਂ। ਤੇ ਚਲੋ ਜੀ ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.